ਇੱਕ ਵਾਰੀ ਮੰਗਾ ਤੀਰਥ ਯਾਤਰਾ ਕਰਨ ਵਾਸਤੇ ਘਰੋਂ ਨਿਕਲਿਆ। ਉਹਦੇ ਕੋਲ ਕੁਝ ਵੀ ਖਾਣ ਪੀਣ ਨੂੰ ਨਹੀਂ ਸੀ, ਨਾ ਹੀ ਕੋਈ ਕੱਪੜਾ ਉੱਪਰ ਲੈਣ ਨੂੰ, ਹੇਠਾਂ ਵਿਛਾਉਣ ਨੂੰ। ਜਿੱਥੇ ਰਾਤ ਪਈ ਉੱਥੇ ਸੌਂ ਜਾਂਦਾ, ਜਿੱਥੇ ਜਦੋਂ ਭੁੱਖ ਲੱਗਦੀ ਕਿਤੋਂ ਮੰਗ ਮੁੰਗ ਕੇ ਖਾ ਲੈਂਦਾ। ਇੱਕ ਵਾਰੀ ਤੁਰਦੇ ਤੁਰਦੇ ਉਹ ਥੱਕ ਗਿਆ। ਦੂਰ ਉਹ ਕਿਤੇ ਬਸਤੀ ਦਿਖਾਈ ਨਾ ਦਿੱਤੀ। ਭੁੱਖ ਪਿਆਸ ਨਾਲ ਉਹਦਾ ਬੁਰਾ ਹਾਲ ਸੀ। ਇੱਕ ਰੁੱਖ ਦੀ ਛਾਂ ਹੇਠਾਂ ਬੈਠ ਗਿਆ। ਹਲੇ ਉਹ ਬੈਠਾ ਹੀ ਸੀ ਕਿ ਸਾਹਮਣੇ ਉਹਨੂੰ ਖੂਹ ਨਜ਼ਰ ਪਿਆ। ਉਸਨੇ ਰੱਸੀ ਦੇ ਨਾਲ ਲੋਟਾ ਬੰਨ੍ਹ ਕੇ, ਗੜਵੀ ਬੰਨ੍ਹ ਕੇ ਕਾਹਲੀ ਕਾਹਲੀ ਖੂਹ ਵਿੱਚ ਸਿੱਟਤੀ। ਖੂਹ ਵਿੱਚ ਰੱਸੀ ਜਦੋਂ ਲਮਕਾਈ ਤੇ ਅੰਦਰੋਂ ਉਹਨੂੰ ਇੱਕ ਬੱਕਰੀ ਦੇ ਮਿਆਂਕਣ ਦੀ ਆਵਾਜ਼ ਆਈ। ਜਦੋਂ ਬੱਕਰੀ ਦੀ ਆਵਾਜ਼ ਸੁਣੀ, ਖੂਹ ਦੇ ਅੰਦਰ ਝਾਤੀ ਮਾਰੀ ਤਾਂ ਗੋਡੇ ਗੋਡੇ ਪਾਣੀ 'ਚ ਬੱਕਰੀ ਮੂੰਹ ਚੱਕੀ ਉਤਾਂਹ ਨੂੰ ਖੜ੍ਹੀ ਸੀ। ਹੁਣ ਉਹਨੇ ਸੋਚਿਆ ਵੀ ਬੱਕਰੀ ਨੂੰ ਕਿਵੇਂ ਬਾਹਰ ਕੱਢਿਆ ਜਾਵੇ। ਉਹਨੇ ਇੱਕ ਰੱਸੀ ਬੰਨ੍ਹੀ ਅਤੇ ਬੱਕਰੀ ਦੇ ਲੱਕ ਦੁਆਲੇ ਬੰਨ੍ਹ ਕੇ ਉਹਨੂੰ ਉੱਪਰ ਆ ਕੇ ਖਿੱਚਣ ਲੱਗ ਪਿਆ। ਅਤੇ ਤਦ ਨੂੰ ਇੱਕ ਘੋੜੇ ਵਾਲਾ ਬੰਦਾ ਲੰਘਿਆ। ਉਹ ਕਹਿੰਦਾ, ਤੂੰ ਕੀ ਕਰਦਾ ਹੈਂ ਇੱਥੇ? ਕਹਿੰਦਾ, ਪਾਣੀ ਹੈਗਾ ਖੂਹ 'ਚ, ਪਾਣੀ ਕੱਢਦਾ? ਅਤੇ ਕਹਿੰਦਾ, ਹਾਂ ਹਾਂ, ਇੱਥੇ ਪਾਣੀ ਵੀ ਹੈਗਾ ਅਤੇ ਇੱਥੇ ਤਾਂ ਬੱਕਰੀਆਂ ਹੈਗੀਆਂ ਇਹਦੇ ਅੰਦਰ। ਕਹਿੰਦਾ, ਇਹ ਬੱਕਰੀਆਂ ਵਾਲਾ ਖੂਹ ਹੈ। ਉਹ ਕਹਿੰਦਾ, ਬੱਕਰੀਆਂ ਵਾਲਾ ਖੂਹ? ਬੜੀ ਹੈਰਾਨੀ ਜਿਹੀ ਨਾਲ ਬੋਲਿਆ। ਕਹਿੰਦਾ, ਚੰਗਾ ਫਿਰ, ਨਹੀਂ ਵਿਸ਼ਵਾਸ ਆਉਂਦਾ ਤਾਂ ਲੈ ਰੱਸੀ ਖਿੱਚ। ਜਦੋਂ ਦੋਨਾਂ ਨੇ ਮਿਲ ਕੇ ਰੱਸੀ ਖਿੱਚੀ ਤਾਂ ਬੱਕਰੀ ਖੂਹ 'ਚੋਂ ਉੱਪਰ ਆ ਗਈ। ਅੱਖਾਂ ਪਾੜ ਪਾੜ ਕੇ ਝਾਕਦਾ ਰਿਹਾ। ਇਹ ਬੱਕਰੀ ਤੁਸੀਂ ਖੂਹ 'ਚੋਂ ਕੱਢੀ ਹੈ? ਲੈ ਕਹਿੰਦਾ, ਹੋਰ ਤੇਰੇ ਸਾਹਮਣੇ ਤਾਂ ਕੱਢੀ ਹੈ, ਇਹ ਬੱਕਰੀਆਂ ਵਾਲਾ ਖੂਹ ਹੈ, ਸੁਣਿਆ ਨਹੀਂ ਤੈਨੂੰ? ਅਤੇ ਕਹਿੰਦਾ, ਅੱਛਾ। ਕਹਿੰਦਾ, ਫਿਰ ਤੂੰ ਰੋਜ਼ ਬੱਕਰੀਆਂ ਕੱਢਦਾ? ਹਾਂ, ਕਹਿੰਦਾ, ਮੈਂ ਤਾਂ ਰੋਜ਼ ਇਹਦੇ 'ਚੋਂ ਬੱਕਰੀਆਂ ਕੱਢਦਾ ਅਤੇ ਕਹਿੰਦਾ, ਜਿੰਨੀ ਮੈਨੂੰ ਲੋੜ ਹੁੰਦੀ ਉਨੀਆਂ ਕੱਢ ਲੈਂਦਾ। ਉਹ ਕਹਿੰਦਾ, ਬੜੀ ਇਹ ਤਾਂ ਕਮਾਲ ਦੀ ਗੱਲ ਹੈ, ਇਹ ਤੂੰ ਹਰ ਰੋਜ਼ ਇਹਦੇ 'ਚੋਂ ਬੱਕਰੀਆਂ ਕੱਢਦਾ ਰਹਿੰਦਾ। ਅਤੇ ਐਂ ਕਰ, ਕਹਿੰਦਾ, ਸਿੱਧਾ ਸਿੱਧਾ ਹਿਸਾਬ ਹੈ। ਕਹਿੰਦਾ, ਰਾਤ ਨੂੰ ਇਹ ਖੂਹ ਦੇ ਵਿੱਚ ਨਾ ਜੇ ਜਿੰਨੇ ਸਿੰਗ ਸਿੱਟ ਦਾਂਗੇ, ਹੈਂ, ਜੇ ਦੋ ਸਿੰਗ ਸਿੱਟ ਦੇਂਗਾ ਤਾਂ ਇੱਕ ਬੱਕਰੀ ਤਿਆਰ ਹੋ ਜਾਊਗੀ ਅੰਦਰ। ਉਹ ਵਪਾਰੀ ਸੋਚਦਾ, ਕਹਿੰਦਾ, ਇਹ ਤਾਂ ਬੜਾ ਫਾਇਦੇ ਵਾਲਾ ਕੰਮ ਹੈਗਾ, ਹੈਂ, ਚਾਰ ਸਿੰਗ ਸਿੱਟੋ ਤਾਂ ਸਵੇਰ ਨੂੰ ਦੋ ਬੱਕਰੀਆਂ ਲੈ ਲਓ, ਉਹਨੂੰ ਵੇਚ ਦਿਓ, ਖੂਬ ਪੈਸਾ ਕਮਾਓ, ਛੇਤੀ ਅਮੀਰ ਹੋ ਜਾਊਗਾ। ਐਂ ਕਰ, ਕਹਿੰਦਾ, ਫਿਰ ਤੂੰ ਨਾ ਆਹ ਖੂਹ ਮੈਨੂੰ ਵੇਚ ਦੇ। ਮੰਗਾ ਕਹਿੰਦਾ, ਮੈਂ ਨਹੀਂ ਵੇਚਦਾ ਖੂਹ। ਕਹਿੰਦਾ, ਇਹਦੀ ਕੀਮਤ ਤੂੰ ਕੀ ਜਾਣੇ? ਕਹਿੰਦਾ, ਤੂੰ ਮੇਰਾ ਘੋੜਾ ਲੈ ਲਾ। ਕਹਿੰਦਾ, ਨਾ। ਕਹਿੰਦਾ, ਤੂੰ ਮੇਰਾ ਸਮਾਨ ਲੈ ਲਾ। ਨਾ, ਕਹਿੰਦਾ, ਮੈਂ ਨਹੀਂ ਮੰਨਦਾ, ਇੰਨੀ ਕੁ ਕੀਮਤ ਨਾਲ ਥੋੜ੍ਹੀ ਖੂਹ ਵਿਕਿਆ ਕਰਦੇ ਆ। ਅਤੇ ਕਹਿੰਦਾ, ਮੇਰੇ ਕੋਲ ਹੋਰ ਜਿਹੜੇ ਪੈਸੇ ਧੇਲੇ ਹੈ, ਸਾਰਾ ਕੁਛ ਤੂੰ ਮੇਰਾ ਲੈ ਲਾ, ਪਰ ਮੈਨੂੰ ਇਹ ਖੂਹ ਦੇ ਦੇ। ਅਤੇ ਵਪਾਰੀ ਨੇ ਸਾਰਾ ਕੁਛ ਆਪਣਾ ਦੇ ਦਿੱਤਾ। ਚੱਲ ਕਹਿੰਦਾ, ਇੰਨੀ, ਕਹਿੰਦਾ, ਮੇਰੀ ਹਾਲੇ ਕਹਿੰਦਾ ਕੀਮਤ ਪੂਰੀ ਤਾਂ ਨਹੀਂ ਹੋਈ ਖੂਹ ਦੀ, ਪਰ ਜੇ ਤੂੰ ਜ਼ਿਆਦਾ ਹੀ ਮਿੰਨਤਾਂ ਕਰਦਾ ਤਾਂ ਤੂੰ ਮੈਨੂੰ ਇਹ ਖੂਹ, ਤੂੰ ਖੂਹ ਲੈ ਲੈ, ਮੈਨੂੰ ਪੈਸੇ ਦੇ ਦੇ। ਚੱਲ ਜੀ, ਵਪਾਰੀ ਸੱਚਮੁੱਚ ਸਾਰਾ ਕੁਛ ਦੇ ਕੇ ਜਿਹੜਾ ਇਹ ਸੀ ਮੰਗਾ ਤਾਂ ਦੂਰ ਚਲਾ ਗਿਆ। ਘੋੜਿਆਂ ਦੇ ਨਾਲ ਲੱਦਿਆ ਲਦਾਇਆ ਸਾਰੇ ਘੋੜੇ ਲੈ ਗਿਆ ਉਹਦੇ। ਅਤੇ ਹੁਣ ਵਪਾਰੀ ਨੂੰ ਲਾਲਚ ਕਾਹਲੀ ਸੀਗੀ ਵੀ ਕਦੋਂ ਸਵੇਰ ਹੋਵੇ ਅਤੇ ਕਦੋਂ ਮੈਂ ਖੂਹ 'ਚੋਂ ਬੱਕਰੀ ਸਿੱਟਾਂ। ਕਹਿੰਦਾ, ਤੇਰਾ ਕੀ ਨਾਂ ਹੈ? ਮੈਨੂੰ ਐਂ ਤਾਂ ਦੱਸ ਤੂੰ ਕਿੱਥੋਂ ਦਾ ਰਹਿਣ ਵਾਲਾ? ਮੰਗਾ ਕਹਿੰਦਾ, ਮੇਰਾ ਨਾਂ ਹੈਗਾ ਮੈਂ ਕਹਾਂ ਗਾਊਂ। ਮੈਂ ਕਹਾਂ ਗਾਊਂ? ਅਤੇ ਤੇਰੇ ਪਿੰਡ ਦਾ ਨਾਂ? ਕਹਿੰਦਾ, ਪਿੰਡ ਦਾ ਨਾਂ ਤਾਂ ਮੈਨੂੰ ਪਤਾ ਨਹੀਂ। ਚੱਲ ਉਹ ਮੈਂ ਕਹਾਂ ਗਾਊਂ ਨਾਂ ਯਾਦ ਰੱਖ ਕੇ ਲਿਆ ਵਪਾਰੀ ਨੇ, ਬੜਾ ਖੁਸ਼। ਨੇੜੇ ਹੀ ਰਾਤ ਨੂੰ ਕਹਿੰਦਾ, ਉਹ ਕਹਿੰਦਾ ਕਿਸੇ ਮੀਟ ਦੀ ਦੁਕਾਨ 'ਤੇ ਗਿਆ, ਉੱਥੋਂ ਦੋ ਸਿੰਗ ਲਿਆਇਆ ਅਤੇ ਉਹਦੇ ਖੂਹ ਦੇ ਵਿੱਚ ਸੁੱਟ ਤੇ, ਅਤੇ ਖੂਹ ਦੇ ਕੋਲੇ ਬੈਠ ਗਿਆ। ਕਹਿੰਦਾ, ਚੱਲ ਵਧੀਆ, ਮੈਂ ਤਾਂ ਕਹਿੰਦਾ ਸਵੇਰੇ ਸਵੇਰੇ ਬੱਕਰੀ ਮਿਲ ਜੂਗੀ, ਉਹਨੂੰ ਵੇਚੂੰਗਾ, ਫਿਰ ਮੈਂ ਕਹਿੰਦਾ ਹੋਰ ਸਿੰਗ ਸਿੱਟ ਦੂੰਗਾ, ਇਸ ਤਰ੍ਹਾਂ ਕਰਕੇ ਮੈਂ ਤਾਂ ਛੇਤੀ ਬਹੁਤ ਅਮੀਰ ਹੋ ਜਾਊਂਗਾ। ਹੈਂ, ਇਹਨੂੰ ਕੀ ਪਤਾ ਮੈਂ ਤਾਂ ਉਹਨੂੰ ਠੱਗ ਲਿਆ। ਹੈਂ, ਇਹ ਤਾਂ ਭੋਲਾ ਭਾਲਾ ਮੁੰਡਾ ਸੀਗਾ ਜਿਹੜਾ ਮੈਨੂੰ ਇੰਨੇ ਸਸਤੇ 'ਚ ਹੀ ਖੂਹ ਦੇ ਗਿਆ। ਚੱਲ ਭਾਈ, ਉਹਨੇ ਕਹਿੰਦਾ ਮੈਂ ਨੌਕਰ ਰੱਖ ਲੂੰਗਾ, ਅਸੀਂ ਇੰਨਾ ਕੰਮ ਵੱਧ ਜੂਗਾ ਸਾਡਾ ਤਾਂ। ਹੁਣ ਉਹ ਉੱਥੇ ਵੇਟ ਕਰ ਰਿਹਾ ਸਵੇਰ ਦੀ ਵੀ ਕਦੋਂ ਸਵੇਰ ਹੋਵੇ ਅਤੇ ਬੱਕਰੀ ਸਿੱਟਾਂ। ਉਹਨੇ ਫਿਰ ਉਹਨੂੰ ਲਾਲਚ ਆ ਗਿਆ। ਕਹਿੰਦਾ, ਪਹਿਲਾਂ ਤਾਂ ਉਹਨੇ ਦੋ ਸਿੰਗ ਸੁੱਟੇ, ਪਰੰਤੂ ਸਵੇਰੇ ਇਸ ਵਿੱਚ ਜਦੋਂ ਉਹਨੇ ਦੇਖਿਆ ਤਾਂ ਉਹ 'ਚੋਂ ਕੁਛ ਨਾ ਨਿਕਲਿਆ। ਥੋੜ੍ਹਾ ਜਿਹਾ ਨੀਵਾਂ ਹੋ ਕੇ ਝਾਕਿਆ, ਨਾ ਉਹ 'ਚੋਂ ਬੱਕਰੀ ਦੀ ਆਵਾਜ਼, ਨਾ ਕੋਈ ਬੱਕਰੀ। ਬੜਾ ਹੈਰਾਨ ਹੋਇਆ। ਕਹਿੰਦਾ ਜ਼ਰੂਰ, ਹੁਣ ਉਹਨੂੰ ਸਮਝ ਲੱਗ ਗਈ ਵੀ ਜ਼ਰੂਰ ਉਸ ਆਦਮੀ ਨੇ ਮੇਰੇ ਨਾਲ ਠੱਗੀ ਮਾਰੀ ਆ। ਕਹਿੰਦਾ ਉਹ ਕੀ ਨਾਂ ਸੀ, ਉਹਨੇ ਯਾਦ ਕੀਤਾ, ਮੈਂ ਕਹਾਂ ਗਾਊਂ ਨਾਮ ਦੇ ਬੰਦੇ ਨੂੰ ਕਹਿੰਦਾ ਮੈਨੂੰ ਕਿਵੇਂ ਲੱਭਾਂ। ਉਹ ਭਾਈ ਆਪਦੀ ਬੇਇੱਜ਼ਤੀ ਜਿਹੀ ਮਹਿਸੂਸ ਕਰਦਾ, ਤੁਰਿਆ ਜਾਂਦਾ ਤੁਰਿਆ ਜਾਂਦਾ, ਇੱਕ ਪਿੰਡ ਦੇ ਵਿੱਚ ਕਈ ਲੋਕ ਖੜ੍ਹੇ ਸੀਗੇ। ਲੋਕਾਂ ਨੂੰ ਪੁੱਛਦਾ ਵੀ ਤੁਸੀਂ ਕਿਤੇ ਮੈਂ ਕਹਾਂ ਗਊ ਨੂੰ ਦੇਖਿਆ, ਜਾਣਦੇ ਹੋ? ਲੋਕ ਕਹਿੰਦਾ, ਸਾਨੂੰ ਤਾਂ ਸਮਝ ਨਹੀਂ ਆਈ ਤੂੰ ਕੀ ਕਹਿ ਰਿਹਾ, ਇਸ ਨਾਂ ਦਾ ਤਾਂ ਕੋਈ ਨਹੀਂ ਇੱਥੇ ਰਹਿੰਦਾ। ਲੈ, ਅਤੇ ਉਹ ਕਹਿੰਦਾ, ਤੂੰ ਕੀ ਕਹਿੰਦਾ ਮੈਂ ਕਹਾਂ ਗਾਊਂ? ਗਾ ਲਾ। ਕਹਿੰਦਾ, ਇਹ ਤਾਂ ਪੁੱਛਣ ਦੀ ਕੀ ਲੋੜ ਹੈ, ਜਿੱਥੇ ਤੇਰਾ ਜੀਅ ਕਰਦਾ ਗਾ ਲੈ, ਵਾਜਾ ਅਸੀਂ ਵਜਾ ਦਿੰਦੇ, ਬੀਨ ਵਜਾ ਦਿੰਦੇ ਹਾਂ। ਓਹੋ, ਕਹਿੰਦਾ ਤੁਸੀਂ ਸਮਝੇ ਨਹੀਂ। ਵਪਾਰੀ ਝੁੰਝਲਾ ਜਿਹਾ ਗਿਆ। ਅਸੀਂ ਠੀਕ ਕਹਿ ਰਹੇ ਹਾਂ ਵੀ ਇਹਦੇ ਵਿੱਚ ਪੁੱਛਣਾ ਕੀ ਹੈ, ਤੁਸੀਂ ਮੈਂ ਕਹਾਂ ਗਾਊਂ ਪੁੱਛਦੇ ਹੋ ਤਾਂ ਗਾ ਲਓ ਜਿੱਥੇ ਤੁਹਾਡਾ ਜੀਅ। ਕਹਿੰਦਾ, ਮੈਂ ਤਾਂ ਲੁੱਟਿਆ ਗਿਆ, ਉਹ ਠੱਗ ਮੈਨੂੰ ਦਿਨੇ ਹੀ ਲੁੱਟ ਕੇ ਲੈ ਗਿਆ, ਤੁਸੀਂ ਮੇਰਾ ਮਜ਼ਾਕ ਉਡਾ ਰਹੇ ਹੋ, ਹੈਂ। ਚੱਲ ਉਹ ਬੋਲਦਾ ਬੋਲਦਾ ਅੱਗੇ ਲੰਘ ਗਿਆ। ਮੈਂ ਕਹਾਂ ਗਾਊਂ ਦੀ ਤਲਾਸ਼ ਦੇ ਵਿੱਚ ਪਿੰਡੋਂ ਪਿੰਡ ਫਿਰਦਾ ਰਿਹਾ, ਪਾਗਲਾਂ ਵਾਂਗ ਭਟਕਣ ਲੱਗ ਪਿਆ। ਅੰਤ ਇੱਕ ਸਿਪਾਹੀ ਉਹਨੂੰ ਪਾਗਲ ਸਮਝ ਕੇ ਫੜ ਕੇ ਲੈ ਗਿਆ, ਰਾਜ ਦਰਬਾਰ 'ਚ ਲੈ ਗਿਆ।
ਹਜ਼ੂਰ, ਇਹ ਬੜਾ ਪਾਗਲ ਜਿਹਾ ਬੰਦਾ ਹੈ, ਕਹਿੰਦਾ ਹੈ ਵੀ ਪਹਿਲਾਂ ਤਾਂ ਲੋਕਾਂ ਤੋਂ ਪੁੱਛਦਾ ਮੈਂ ਕਹਾਂ ਗਾਊਂ, ਅਤੇ ਲੋਕ ਉੱਥੇ ਗਾਉਣ ਦੀ ਆਗਿਆ ਦੇ ਦਿੰਦੇ ਆ ਅਤੇ ਫਿਰ ਉਹਨਾਂ ਨਾਲ ਲੜਨਾ ਸ਼ੁਰੂ ਕਰ ਦਿੰਦਾ। ਰਾਜਾ ਸ਼ਾਂਤ ਸੁਭਾਅ ਦਾ ਸੀਗਾ, ਉਹਨੇ ਵਪਾਰੀ ਤੋਂ ਸਾਰੀਆਂ ਗੱਲਾਂ ਪੁੱਛੀਆਂ ਅਤੇ ਹੁਣ ਉਹ ਸਮਝ ਗਿਆ ਸੀਗਾ ਵੀ ਜਿਹੜੀ ਇਹ ਕਰਾਮਾਤ ਤਾਂ ਮੰਗੇ ਦੀ ਹੈ ਅਤੇ ਬਿਨਾਂ ਹੋਰ ਕਿਸੇ ਦੀ ਵੀ। ਕਹਿੰਦਾ ਇਹੋ ਜਿਹਾ ਕੋਈ ਹੋਰ ਬੰਦਾ ਤਾਂ ਨਹੀਂ ਹੋ ਸਕਦਾ। ਉਹ ਕਹਿੰਦਾ ਸੈਨਿਕਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਵੀ ਜਿਹੜਾ ਮੰਗਾ ਹੈ, ਕੁਛ ਦਿਨ ਪਹਿਲਾਂ 7 ਘੋੜਿਆਂ ਨੂੰ ਬਾਹਲਾ ਸੇ ਸਮਾਨ ਨਾਲ ਲੱਦ ਕੇ ਆਇਆ ਸੀਗਾ ਅਤੇ ਆਖਰ ਸੈਨਿਕ ਜਿਹੜੇ ਹੈਗੇ ਮੰਗੇ ਨੂੰ ਫੜ ਲਿਆਏ। ਤੁਹਾਡਾ ਕੀ ਨਾਂ ਹੈ? ਸਰਕਾਰ, ਮੈਨੂੰ ਮੰਗਾ ਕਹਿੰਦੇ ਆ। ਹਾਂ ਹਾਂ, ਉਹ ਤਾਂ ਠੀਕ ਹੈ, ਤਾਂ ਫਿਰ ਮੈਂ ਕਹਾਂ ਗਾਊਂ ਕਹਾਂ ਕੌਣ ਹੈ? ਮੈਂ ਕਹਾਂ ਗਾਊਂ ਤਾਂ ਸਰਕਾਰ ਮੈਂ ਕਹਾਂ ਗਾਊਂ, ਮੈਨੂੰ ਕੀ ਪਤਾ, ਤੁਸੀਂ ਜਿੱਥੇ ਮਰਜ਼ੀ ਗਾਓ। ਤਾਂ ਫਿਰ ਤੁਹਾਡਾ ਕੀ ਨਾਂ ਹੈ? ਕਹਿੰਦਾ ਮੇਰਾ ਨਾਂ ਸਰਕਾਰ ਮੰਗਾ ਹੈ। ਵਪਾਰੀ ਤਾਂ ਜਾਣਦਾ ਸੀਗਾ। ਵਪਾਰੀ ਨੇ ਕਿਹਾ ਵੀ ਇਹੀ ਜਿਹੜਾ ਹੈਗਾ ਮੈਂ ਕਹਾਂ ਗਾਊਂ ਹੈ, ਮੰਗਾ ਨਹੀਂ ਹੈਗਾ ਇਹ। ਇਹਨੇ ਕਹਿੰਦਾ ਮੈਨੂੰ ਸਿੰਗ ਸੁੱਟਣ ਵਾਸਤੇ ਕਿਹਾ ਸੀ, ਬੱਕਰੀ ਬਣ ਜਾਂਦੀ ਹੈ। ਅਤੇ ਦਰਬਾਰ ਵਿੱਚ ਸਾਰੇ ਲੋਕ ਹੱਸ ਪਏ ਵੀ ਕਿਤੇ ਸਿੰਗ ਸੁੱਟਣ ਨਾਲ ਵੀ ਖੂਹ ਵਿੱਚੋਂ ਬੱਕਰੀ ਨਿਕਲਦੀ ਹੈ। ਵਪਾਰੀ ਰਾਜ ਮਹਿਲ 'ਚੋਂ ਬਾਹਰ ਆਇਆ ਤਾਂ ਕੁਝ ਬੱਚਿਆਂ ਨੇ ਉਹਨੂੰ ਘੇਰ ਲਿਆ, ਉਹਨੂੰ ਛੇੜਨ ਲੱਗ ਗਏ, ਮੈਂ ਕਹਾਂ ਗਾਊਂ, ਮੈਂ ਕਹਾਂ ਗਾਊਂ। ਵਪਾਰੀ ਹੁਣ ਸੱਚਮੁੱਚ ਬੜਾ ਖੁਸ਼ ਸੀ, ਉਹ ਖੁਸ਼ੀ ਨਾਲ ਨੱਚਣ ਅਤੇ ਗਾਉਣ ਲੱਗਾ। ਉਹ ਦੁਖੀ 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 ਸੀਗਾ ਅਤੇ ਇੱਕ ਤਾਂ ਇਹ ਵੀ ਸਮਝ ਸਕਦਾ ਹੈ ਕਿ ਸਿੰਗ ਖੂਹ ਵਿੱਚ ਸੁੱਟਣ 'ਤੇ ਬੱਕਰੀ ਬਣ ਜਾਂਦੇ ਹਨ। ਮੰਗੇ ਨੇ ਜਵਾਬ ਦਿੱਤਾ। ਦਰਬਾਰ ਵਿੱਚ ਬੈਠੇ ਸਾਰੇ ਲੋਕ ਹੱਸ ਪਏ। ਰਾਜੇ ਨੇ ਘੋੜਿਆਂ ਸਮੇਤ ਸਾਰਾ ਸਮਾਨ ਵਪਾਰੀ ਨੂੰ ਦੇ ਦਿੱਤਾ। ਵਪਾਰੀ ਰਾਜ ਮਹਿਲ 'ਚੋਂ ਬਾਹਰ ਆਇਆ ਤਾਂ ਕੁਝ ਬੱਚਿਆਂ ਨੇ ਉਸ ਨੂੰ ਘੇਰ ਲਿਆ, ਮੈਂ ਕਹਾਂ ਗਾਊਂ, ਮੈਂ ਕਹਾਂ ਗਾਊਂ। ਵਪਾਰੀ ਹੁਣ ਸੱਚਮੁੱਚ ਬੜਾ ਖੁਸ਼ ਸੀ ਅਤੇ ਖੁਸ਼ੀ ਨਾਲ ਨੱਚਣ ਲੱਗ ਪਿਆ ਅਤੇ ਗਾਉਣ ਲੱਗ ਪਿਆ। ਇਹ ਸੀ ਜੀ ਆਪਣੀ ਕਹਾਣੀ ਬੱਕਰੀਆਂ ਵਾਲਾ ਖੂਹ। ਅਤੇ ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਇਹਨੂੰ ਸ਼ੇਅਰ ਅਤੇ ਲਾਈਕ ਵੀ ਕਰ ਸਕਦੇ ਹੋ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਵੀ ਲਾਲਚੀ ਮਨੁੱਖ ਆਪਣੀ ਹੀ ਅਕਲ ਨਾਲ ਫਸ ਜਾਂਦਾ ਹੈ। ਸਿਆਣਪ ਸਿਰਫ ਅਮੀਰੀ ਨਾਲ ਨਹੀਂ, ਅਕਲ ਨਾਲ ਆਉਂਦੀ ਹੈ। ਚਲੋ ਜੀ, ਮਿਲਦੇ ਹਾਂ ਇੱਕ ਹੋਰ ਵਧੀਆ ਕਹਾਣੀ ਦੇ ਨਾਲ। ਤਦ ਤੱਕ ਲਈ ਬਹੁਤ ਸਾਰਾ ਪਿਆਰ ਅਤੇ ਆਸ਼ੀਰਵਾਦ।